ਇੱਕ ਆਹ ਕਮਰਾ ਹੈਗਾ ਜੀ, ਦੇਖੋ, ਇਹ ਕੱਚਾ ਕਮਰਾ, ਬਾਹਰਲੇ ਵਾਲੀ ਛੱਤ ਪਰ ਲਾਈਟ ਹੈ ਨਹੀਂ ਉਰੇ। ਇੱਕ ਆਹ ਕਮਰਾ ਨਵਾਂ ਤਿਆਰ ਕੀਤਾ ਹੋਇਆ ਕਮਰਾ, ਪੱਕਾ ਲਪਾਈ ਹੋਣ ਵਾਲੀ ਹੈ, ਪਿੱਛੇ ਫਰਸ਼ ਪੈਣ ਵਾਲਾ, ਕੱਚਾ ਫਰਸ਼ ਹੈ। ਇੱਕ ਆਹ ਕਮਰਾ, ਇਹ ਵੱਡਾ ਕਮਰਾ ਇਸ ਨਾਲ। ਸਾਰਾ ਘਰ ਨਵਾਂ ਬਣਿਆ ਹੋਇਆ, ਪੱਕਾ ਫਰਸ਼ ਪਾਇਆ ਹੋਇਆ, ਪੱਥਰ ਵਾਲਾ। ਇੱਕ ਆਹ ਕਮਰਾ ਹੈ ਜੀ, ਇਸ ਦੇ ਵਿੱਚ ਹੀ ਰਸੋਈ ਬਣੀ ਹੋਈ ਹੈ। ਪਰ ਇਹ ਲਾਈਨ ਸਿਰ ਸਾਰੇ ਕਮਰੇ ਬਣੇ ਵੇ। ਆਹ ਦਾ ਗੇਟ ਹੈ। ਆਹ ਬਾਥਰੂਮ ਬਣਾ ਰਹੇ ਸੀ, ਬਣਾ ਛੱਡਤੇ ਆਪਾਂ ਇਹ। ਆਹ ਵਿਹੜਾ ਆ ਗਿਆ। ਆਹ ਗੇਟ ਆ, ਮੇਨ ਗੇਟ। ਆਹ ਗਲੀ ਹੈ ਇੱਕ, ਇੱਕ ਆਹ ਗਲੀ ਹੈ। ਇੱਥੋਂ 5 ਕਿੱਲੇ ਦੂਰ ਛੱਡ ਕੇ। ਆ ਮੇਨ ਰੋਡ ਆ ਗਿਆ, ਸਿੱਧਾ ਹਾਈਵੇ ਰੋਡ ਨੂੰ ਜਾਂਦਾ, ਸਿੱਧੇ ਮੇਨ ਰੋਡ ਨੂੰ ਜਾਂਦਾ ਰਸਤਾ ਇਹ।
ਅੱਜ ਜਿਹੜਾ ਅਸੀਂ ਤੁਹਾਡੇ ਲਈ ਘਰ ਲੈ ਕੇ ਆਏ ਹਾਂ ਜੀ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਨਾ ਪਸੰਦ ਆਵੇ ਇਹ ਹੋ ਨਹੀਂ ਸਕਦਾ, ਕਿਉਂਕਿ ਇੰਨਾ ਜ਼ਿਆਦਾ ਸਸਤਾ ਘਰ ਹੈ ਇਹ, ਰੇਟ ਸਿਰਫ 3 ਲੱਖ ਰੁਪਈਆ। ਵੀਡੀਓ ਨੂੰ ਪੂਰੀ ਦੇਖ ਲਿਓ, ਸਾਰੀ ਜਾਣਕਾਰੀ ਆਪਾਂ ਵੀਡੀਓ 'ਚ ਦੇਵਾਂਗੇ ਜੀ। ਤੇ ਬਹੁਤ ਵਧੀਆ ਲੋਕੇਸ਼ਨ ਤੇ ਖੁੱਲੀ ਗਲੀ ਤੇ ਇਹ ਘਰ ਹੈਗਾ ਤੇ 3 ਲੱਖ ਰੁਪਏ ਰੇਟ ਹੈ ਜੀ ਇਹਦਾ ਤੇ ਅਰਜੰਟ ਸੇਲ ਕਰਨਾ ਜੀ। ਪੂਰੀ ਵੀਡੀਓ ਦੇਖ ਲਿਓ, ਸਾਰੀ ਜਾਣਕਾਰੀ ਤਾਂ ਹੀ ਤੁਹਾਡੇ ਤੱਕ ਪਹੁੰਚੂਗੀ ਜੇਕਰ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ। ਹਰੇਕ ਵੀਡੀਓ ਦੇ ਵਿੱਚ ਆਪਾਂ ਦੱਸ ਦਿੰਦੇ ਹੁੰਦੇ ਹਾਂ ਕਿ ਵੀਡੀਓ ਪੂਰਾ ਦੇਖਿਓ। ਤੇ ਉਸ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ, 9877988446, ਜੋ ਵੀਡੀਓ ਦੇ ਵਿੱਚ ਚੱਲ ਰਿਹਾ। ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤਾਂ ਤੁਸੀਂ ਇੱਕ ਫੁੱਲ ਸਕਰੀਨ ਦੀ ਵੀਡੀਓ, ਸਾਰੀ ਜਾਣਕਾਰੀ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਇਹ ਘਰ ਦੀ ਲੋਕੇਸ਼ਨ ਹੈ ਜੀ ਮੰਡਵੀ, ਜ਼ਿਲ੍ਹਾ ਸੰਗਰੂਰ, ਤੇ ਬਹੁਤ ਸਸਤਾ ਘਰ ਹੈ, ਬਹੁਤ ਸੋਹਣੀ ਲੋਕੇਸ਼ਨ ਤੇ 3 ਲੱਖ ਰੁਪਏ ਰੇਟ ਰੱਖਿਆ ਗਿਆ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, 9868523784। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਹੈ ਜਿਹੜਾ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਦੇ ਲਈ ਇੰਨਾ ਹੀ, ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਕਿਸੇ ਨਵੀਂ ਕੋਠੀ ਮਕਾਨ ਦੇ ਨਾਲ। ਧੰਨਵਾਦ।